ਸੋ ਹਾਂਜੀ ਗਾਇਸ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਤੁਹਾਡਾ HS pet vlog ਤੇ ਸਵਾਗਤ ਹੈ। ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਸੋ ਅੱਜ ਫੇਰ ਮੌਸਮ ਬਹੁਤ ਜ਼ਿਆਦਾ ਵਧੀਆ ਹੋਇਆ ਪਿਆ। ਰੋਜ਼ ਹੀ ਨਾ ਮਾਰਨਿੰਗ 'ਚ ਮੌਸਮ ਐਡਾ ਵਧੀਆ ਹੋ ਜਾਂਦਾ ਨਾ, ਸੋ ਮਜ਼ਾ ਆ ਜਾਂਦਾ ਵਾ। ਜਾਨਵਰ ਤਾਂ ਆਪਣੇ ਵੈਸੇ ਖੁਸ਼ ਹੋ ਜਾਂਦੇ ਆ। ਸੋ ਆਪਾਂ ਜੈਕੀ ਨੂੰ ਤੇ ਉੱਪਰ ਲੈ ਆਏ ਹਾਂ ਤੇ ਚੂਚੇ ਖੋਲ੍ਹਦੇ ਹਾਂ। ਕੱਲ੍ਹ ਆਪਾਂ ਜਿਵੇਂ ਕਿ ਨਵੇਂ ਚੂਚੇ ਲਿਆਏ ਹਾਂ, ਸੋ ਉਹ ਰਾਜੇ ਵੀਰ ਦੇ ਸੀ ਤੇ ਉਹਨਾਂ ਨੇ ਬਹੁਤ ਬੁਰਾ ਹਾਲ ਕਰਤਾ ਦੂਜਿਆਂ ਦਾ। ਸੋ ਤੁਹਾਨੂੰ ਵਿਖਾਉਂਦੇ ਹਾਂ ਜੀ, ਤੁਸੀਂ ਆਪਣੇ ਚੈੱਕ ਕਰ ਸਕਦੇ ਜੇ ਕਿੱਡੇ ਉਤਾਵਲੇ ਹੋਏ ਪਏ ਆ। ਸੋ ਇਹਨਾਂ ਨੂੰ ਆਪਾਂ ਕੱਢਦੇ ਹਾਂ ਬਾਹਰ। ਸੋ ਗੁਰਤਾਜ, ਖੋਲ੍ਹ ਦੇ, ਖੋਲ੍ਹ ਦੇ, ਖੋਲ੍ਹ ਦੇ। ਓਏ ਅੜੀ, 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 ਮਾੜੀ ਜਿਹੀ ਕੁੰਡੀ ਅੜੀ ਉਹ ਉਤਰੀ। ਸੋ ਹਾਂਜੀ ਗਾਇਸ, ਹੁਣ ਇਹਨਾਂ ਨੂੰ ਵੀ ਆਪਾਂ ਰੋਟੀ ਪਾਉਣ ਲੱਗੇ ਆਂ। ਕਿੱਥੇ ਰੋਟੀ? ਇਹ ਰਾਤ ਦੀ ਰੋਟੀ ਭਿਓਈ ਹੁੰਦੀ ਸੀ, ਉਹ ਇਹਨਾਂ ਨੂੰ ਪਾਤੀ। ਠੀਕ ਹੈ, ਇਹਨਾਂ ਨੇ ਕੁਕੜੀ ਚੱਕੀ ਲਿਆਂਦਾ ਜੀ।
ਹਰਾਮੀ ਹੋ ਬੇਟਾ।
ਤੇ ਗਾਇਸ, ਆਪਣਾ ਜੈਕੀ ਆ ਚਿਕਸ ਦੀ ਤੁਹਾਨੂੰ ਕਲਿੱਪ ਐਡ ਹੋ ਜੂਗੀ। ਚਿਕਸ ਰਾਜੇ ਬ੍ਰੋ ਦੇ ਤੇ ਉਹ ਮਾਰਤਾ ਸੀ, ਜਿਹੜੇ ਉਹਨੇ ਦੋ ਲਿਆਂਦੇ ਸੀ, ਉਹਨਾਂ ਨੇ ਦੋ ਚੂਚੇ ਨੂੰ ਤੇ ਮੰਦੇ ਹਾਲ ਕੀਤੇ ਆ। ਤੇ ਚਲੋ ਆਪਣੇ ਤੇ ਰੱਬ ਦੀ ਮਿਹਰ ਨਾਲ ਸਹੀ ਆ, ਤੇ ਆਪਣੇ ਜੈਕੀ ਤੁਸੀਂ ਵੇਖ ਹੀ ਸਕਦੇ ਹੋ। ਆਹ ਦੇਖੋ।
ਗਾਇਸ, ਆਪਾਂ ਚਿਕਸ ਆਪਣੇ ਅੰਦਰ ਤਾੜਤੇ ਆ ਤੇ ਆ ਸਾਫ ਸਫਾਈ ਕਰਾਂਗੇ। ਸੋ ਆ ਰਾਜੇ ਵੀਰ ਦਾ ਇੱਕ ਮੁਰਗਾ ਜਿਹੜਾ ਕੱਲ੍ਹ ਨਵੇਂ ਅਸੀਲ ਲਿਆਂਦੇ ਆ ਤੇ ਉਹਨਾਂ ਨੇ ਉਹਦਾ ਕੀ ਹਾਲ ਬਣਾਤਾ, ਸਿਰ ਵੇਖੋ ਪਾੜਤਾ ਆ ਤੇ ਬਹੁਤ ਜ਼ਿਆਦਾ ਘਾਇਲ ਆ। ਤੇ ਆਪਾਂ ਜੇ ਉੱਧਰ ਛੱਡਦੇ ਆ ਤੇ ਫਿਰ ਵੀ ਇਹ ਮਾਰਦੇ ਆ। ਸੋ ਇਹਦੇ ਤੇ ਮੈਨੂੰ ਬਹੁਤ ਜ਼ਿਆਦਾ ਘੱਟ ਚਾਂਸ ਲੱਗਦੇ ਪਏ ਬਚਣ ਦੇ। ਮੇ ਬੀ ਇਹ ਬਚੇ, ਮੇਰੇ ਹਿਸਾਬ ਨਾਲ ਤੇ ਨਹੀਂ ਬਚਦਾ। ਤੇ ਜਿਹੜੀ ਕੁਕੜੀ ਆ ਉਹ ਹੁਣ ਅੰਦਰ ਜਾ ਕੇ ਉਹ ਤੇ ਬੈਟਰ ਹੋ ਗਈ ਥੋੜ੍ਹੀ ਜਿਹੀ, ਉਹਨੂੰ ਤਾਂ ਕੋਈ ਨਹੀਂ ਕੁਛ ਕਹਿ ਰਿਹਾ। ਸੋ ਚਲੋ ਬਾਕੀ ਦੁਆ ਕਰਦੇ ਆਂ ਬਚ ਜੇ, ਕਿਉਂਕਿ ਜਾਨਵਰ ਦਾ ਆਪਾਂ ਨੂੰ ਵੀ ਬਹੁਤ ਜ਼ਿਆਦਾ ਉਹ ਹੁੰਦਾ। ਚਲੋ ਆਪਾਂ ਹੁਣ ਇੱਕ ਵਾਰੀ ਸਫਾਈ ਕਰਕੇ ਤੁਹਾਨੂੰ ਮਿਲਦੇ ਆਂ। ਕੱਲ੍ਹ ਰਾਜੇ ਵੀਰ ਨੂੰ ਆਪਾਂ ਨਵੇਂ ਚੂਚੇ ਦਵਾਏ ਸੀ ਤੇ ਉਹਦੇ ਅਸੀਲ ਜਿਹੜੇ ਉਹਦੇ ਪਹਿਲੇ ਦੋ ਚੂਚੇ ਸੀ, ਸੋ ਆਹ ਤੁਸੀਂ ਚੈੱਕ ਕਰ ਸਕਦੇ ਜੇ। ਇਹ ਹੁਣ ਇੱਕ ਹਿਸਾਬ ਦੇ ਆਪਣੇ ਕੋਲ ਹੀ ਰਹਿਣਗੇ। ਆਪਾਂ ਇਹ ਹੁਣ ਤੇ ਇਹਨਾਂ ਦੀ ਚੱਲੇ ਮੈਡੀਸਿਨ ਲੈਣ। ਸੋ ਉਹ ਵੀ ਤੁਸੀਂ ਤਾਂ ਵਲੌਗ ਨਾਲ ਬਣੇ ਰਹੋ। ਆਪਾਂ ਚੱਲੇ ਆ ਤੇ ਇਹਨਾਂ ਨੂੰ ਨਾਲ ਲੈ ਕੇ ਚੱਲੇ ਆ। ਸੋ ਇਹ ਹੁਣ ਆਪਣੇ ਕੋਲ ਹੀ ਰਹਿਣਗੇ, ਇੱਕ ਵਾਰੀ ਇਹਨਾਂ ਦਾ ਪੂਰਾ ਵਧੀਆ ਟ੍ਰੀਟਮੈਂਟ ਕਰਕੇ।
Few moments.
ਜੀ ਗਾਇਸ, ਹੁਣ ਸ਼ਾਮ ਦੇ 4:30 ਹੋ ਚੁੱਕੇ ਆ ਤੇ ਆਪਾਂ ਆਪਣੇ ਪਹਿਲਾਂ ਹੀ ਖੋਲ੍ਹਤੇ ਕਿਉਂਕਿ ਮੌਸਮ ਅੱਜ ਵਧੀਆ, ਹਵਾ ਚੱਲਣ ਡਈ ਸਵੇਰ ਦਾ ਹੀ। ਜਿਵੇਂ ਕੱਲ੍ਹ ਤੇ ਧੁੱਪ ਲੱਗ ਗਈ ਸੀ, ਇਸ ਕਰਕੇ ਥੋੜ੍ਹਾ ਜਿਹਾ ਪਤਾ ਨਹੀਂ। ਸੋ ਜਿਵੇਂ ਕਿ ਤੁਹਾਨੂੰ ਪਤਾ ਹੈ, ਆਪਣੇ ਦੋ ਚਿਕਸ ਕੱਲ੍ਹ ਉਹ ਨਵੇਂ ਚਿਕਸ ਲੈ ਕੇ ਆਏ ਆ ਵੱਡੇ ਸੀਲ, ਤੇ ਉਹ ਰਾਜੇ ਵੀਰ ਦੇ ਉਹਨਾਂ ਨੇ ਖਰਾਬ ਉਹ ਕਰਤੇ ਸੀ ਤੇ ਉਹਨਾਂ ਨੂੰ ਡਾਕਟਰ ਤੋਂ ਜਦੋਂ ਆਪਾਂ ਉਹਦੀ ਮੈਂ ਕਲਿੱਪ ਮਾੜੀ ਜਿਹੀ ਬਣਾ ਸਕਿਆ, ਸੋ ਉਹ ਐਡ ਕਰ ਦਾਂਗੇ। ਤੇ ਇੰਨੀ ਬਣ ਨਹੀਂ ਸਕੀ ਕਿਉਂਕਿ ਉੱਥੇ ਅਸੀਂ ਦੋਵੇਂ ਜਣੇ ਹਾਂ ਤੇ ਫੜਨਾ ਫਿਰ ਇੱਕ ਨੂੰ ਪੈਣਾ ਸੀ। ਤੇ ਹੁਣ ਥੋੜ੍ਹਾ ਜਿਹਾ ਬੈਟਰ ਤੇ ਫੀਲ ਕਰਨ ਦੇ, ਪਰ ਹਜੇ ਵੀ ਤਾਂ ਵੀ ਨਾ ਤੁਹਾਨੂੰ ਵਿਖਾਉਣਾ, ਸੁਸਤ ਸੁਸਤ ਜਿਹੇ ਹੈਗੇ ਆ, ਤੁਸੀਂ ਦੇਖ ਸਕਦੇ ਜੀ। ਸੋ ਹਾਂਜੀ ਗਾਇਸ, ਜਿਵੇਂ ਤੁਹਾਨੂੰ ਆ ਵਿਖਾਤੇ ਆ ਕਿੱਡੇ ਉਹ ਵੀਕ ਕਰਨ ਦੇ, ਬਾਕੀ ਆਪਣੇ ਤੇ ਆਲਮੋਸਟ ਠੀਕ ਹੀ ਆ। ਸੋ ਉਦੋਂ ਉਹ ਵੀਕ ਥੋੜ੍ਹੀ ਜਿਹੀ, ਉਹਨੂੰ ਆਪਾਂ ਲਸਣ ਦਾ ਪੇਸਟ ਦਿੱਤਾ। ਇਹਨਾਂ ਨੂੰ ਵੀ ਇੱਕ ਵਾਰੀ ਥੋੜ੍ਹਾ ਜਿਹਾ ਹੁੰਦਾ ਤੇ ਇੱਕ ਗੋਲੀ ਦੇਣੀ ਇਹਨਾਂ ਨੂੰ ਸ਼ਾਮ ਨੂੰ। ਕਿਹੜੀ ਸੀ, ਕਿਹੜੀ ਗੋਲੀ ਆ ਥੱਲੇ ਪਈ ਜਿਹੜੀ? ਨਾਮ ਨਹੀਂ ਉਹਦਾ।
ਮੈਨੂੰ ਯਾਦ ਨਹੀਂ।
ਉਹ ਤੁਹਾਨੂੰ ਫੋਟੋ ਇੱਕ ਵਾਰੀ ਵਿਖਾ ਦਾਂਗੇ। ਉਹ ਗੋਲੀ ਦੇਣੀ ਇੱਕ ਵਾਰੀ। ਸੋ ਉਹਦੇ ਨਾਲ ਬੈਟਰ ਫੀਲ ਹੋ ਜਾਊਗਾ ਥੋੜ੍ਹਾ ਜਿਹਾ। ਚਲੋ ਬਾਕੀ ਆਸ ਕਰਦੇ ਹਾਂ ਕਿ ਵਧੀਆ ਹੋ ਜਾਣ, ਕਿਉਂਕਿ ਜਾਨਵਰ ਜਾਣਾ ਬਹੁਤ ਜ਼ਿਆਦਾ ਦੁੱਖ ਲੱਗਦਾ। ਸੋ ਪਰ ਇਹਨੂੰ ਇਸ ਤਰ੍ਹਾਂ ਨਾ ਹੀ ਹੋਣ ਤੇ ਵਧੀਆ ਵਾ। ਸੋ ਤੁਸੀਂ ਬਣੇ ਰਹਿਣਾ ਕਿ ਬੈਟਰ ਫੀਲ ਕਰ, ਵੈਸੇ ਤੇ ਅੱਗੇ ਨਾਲ ਤੇ ਠੀਕ ਆ। ਸੋ ਇਹਨਾਂ ਨੂੰ ਇੰਜੈਕਸ਼ਨ ਲੱਗਾ ਹੋਇਆ ਇੱਕ ਵਾਰੀ। ਸੋ ਹਾਂਜੀ ਗਾਇਸ, ਜਿਵੇਂ ਕਿ ਤੁਹਾਨੂੰ ਪਤਾ ਸੀ ਕਿ ਆਪਣੇ ਚਿਕਸ ਦੋਵੇਂ ਢਿੱਲੇ ਆ, ਮੈਨੂੰ ਜਾਪਦਾ ਇਹ ਗਏ ਆ। ਇਹ ਨਾ ਬਰਾਬਰ ਹੀ ਜੇ। ਇਹ ਮੇਰੇ ਹਿਸਾਬ ਨਾਲ ਤਾਂ ਨਹੀਂ ਗਾਇਸ, 2-3 ਦਿਨ ਹੀ ਕੱਢਣ। ਚਲੋ ਬਾਕੀ ਜਿੰਨੀ ਇਹਨਾਂ ਦੀ ਲਿਖੀ ਆ।
ਹੈਗੇ ਆ।
ਉਹ ਹੈਗੇ ਤੇ ਹੈ ਵਾ, ਪਰ ਇੰਨਾ ਚਿਰ ਨਹੀਂ ਕੱਢਣੇ। ਸੋ ਬਾਕੀ ਆਪਣੇ ਮਜ਼ਾ ਲੈ ਰਹੇ ਨੇ, ਖਾ ਪੀ ਰਹੇ ਨੇ। ਸੋ ਇਹਨਾਂ ਨੂੰ ਹੋਰ ਨਾ, ਨਾ, ਨਾ। ਚੈੱਕ ਕਰ ਸਕਦੇ ਜੀ ਤੁਸੀਂ, ਇਹ ਬਹੁਤ ਜ਼ਿਆਦਾ ਸੁਸਤ ਹੈ, ਪਤਾ ਨਹੀਂ ਕਿਉਂ ਯਾਰ।
ਮੈਨੂੰ ਲੱਗਦਾ ਇਹ ਨਾ ਫੀਡ ਫੂਡ ਰੱਜ ਕੇ ਖਾ ਲਈ ਆ।
ਫੀਡ ਤੇ ਖਾਧੀ ਆ, ਆਵੇ ਪਾਣੀ ਪੂਣੀ ਤੇ ਪੀਂਦਾ ਏ।
ਪਚਾਈ ਨਹੀਂ ਜਾਂਦੀ ਇਹਨੂੰ। ਆਪਾਂ ਚਲੋ ਚੱਲਦੇ ਆਂ ਉੱਤੇ।
ਸੋ ਹਾਂਜੀ ਗਾਇਜ਼, ਕੱਲ੍ਹ ਤੁਹਾਨੂੰ ਫਿਰ ਮਿਲਾਂਗੇ ਨਵੇਂ ਵਲੌਗ ਨਾਲ। ਤੁਸੀਂ ਇਸੇ ਤਰ੍ਹਾਂ ਵਲੌਗ ਨੂੰ ਪਿਆਰ ਦਿੰਦੇ ਰਹਿਣਾ। ਸੋ ਸਾਰਿਆਂ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ ਤੇ ਕੱਲ੍ਹ ਮਿਲਦੇ ਹਾਂ ਤੁਹਾਨੂੰ ਨਵੇਂ ਵਲੌਗ ਨਾਲ। ਸਤਿ ਸ਼੍ਰੀ ਅਕਾਲ।